ਨਹੀਂ ਵੀਰੇ, ਉਹ ਲੋਕ ਨੇ ਤਾਂ ਆਪਣੇ ਹੀ ਭਰਾ ਨੇ, ਭੈਣ ਭਰਾ ਸਾਰੇ ਬੱਚੇ ਜਿਵੇਂ ਹਨਾ, ਇਹ ਤਾਂ ਮੁਸੀਬਤ ਹੈ ਕਿਸੇ ਦੀ ਵੀ ਆ ਸਕਦੀ ਬਾਈ ਹਨਾ।
ਪਰ ਵੀਰੇ, ਕਹਿੰਦੇ ਆ ਕਿ ਪੈਸੇ ਤਾਂ ਬਹੁਤ ਲੋਕਾਂ ਕੋਲ ਹੁੰਦੇ ਆ, ਪੈਸੇ ਖਰਚਣ ਦੇ ਲਈ ਜਾਂ ਕਿਸੇ ਦੇ ਲਈ ਖਰਚਣ ਲਈ ਨਾ ਦਿਲ ਚਾਹੀਦਾ ਹੁੰਦਾ, ਉਹ ਦਿਲ ਕਿਸੇ ਕਿਸੇ ਦੇ ਕੋਲ ਹੀ ਹੁੰਦਾ।
ਆਇਡੈਂਟੀਫਾਈ ਜੀ ਬਾਈ, ਪਹਿਲਾਂ ਮੈਂ ਹਫਤਾ ਪਹਿਲਾਂ ਆ ਕੇ ਗਿਆ ਸੀਗਾ ਜੀ ਹਨਾ, ਤੇ ਮੈਂ ਘਰੋਂ ਘਰੀ ਜਾ ਕੇ ਉੱਥੇ ਪਹਿਲਾਂ ਅਸੀਂ ਕੀਤਾ ਸਰਵੇ ਕੀਤਾ, ਗੱਲਬਾਤ ਕੀਤੀ, ਜੋ ਜਿਵੇਂ ਲੋੜ ਸੀ ਉਦੋਂ ਵੀ ਉਸ ਤੇ ਕਰਿਆ।
ਜੀ।
ਮਾਤਾ ਕੱਲ ਗਲ ਲਾ ਕੇ ਰੋਣ ਲੱਗੇ ਮਾਤਾ ਹਨਾ, ਕਹਿੰਦੇ ਪੁੱਤ ਐਵੇਂ ਕੋਈ ਆਂਦਾ ਹੀ ਨਹੀਂ। ਮੈਂ ਕਿਹਾ ਕੋਈ ਮਾਤਾ ਤੁਹਾਡੇ ਪੁੱਤ ਹੈਗੇ, ਉਹ ਆ ਰਹੇ, ਕੋਈ ਚੱਕਰ ਨਹੀਂ। ਕਹਿੰਦੇ ਬੱਚੇ ਕਹਿ ਕੇ ਚਲੇ ਜਾਂਦੇ ਆ। ਮੈਂ ਕਿਹਾ ਚਲੋ ਆਪਾਂ ਤਾਂ ਕਿਸੇ ਨੂੰ ਕਹਿਣਾ ਨਹੀਂ ਹਨਾ ਜੀ, ਆਪਾਂ ਜੋ ਕਰ ਰਹੇ। ਮੈਂ ਕਿਹਾ ਮਾਤਾ ਉਹ ਕਰਾਂਗੇ, ਬਾਕੀ ਕਿਸੇ ਦਾ ਆਪਾਂ ਉਹ ਵਿੱਚ ਕਰਨੇ ਨਹੀਂ ਕਰਨਾ। ਕੱਲ ਐਵੇਂ ਜਿਵੇਂ ਅਸੀਂ ਤੁਸੀਂ ਦੱਸ ਰਹੇ ਨਾ ਹਸਾਣਾ, ਉਹ ਇੱਕ ਪਰਿਵਾਰ ਸੀਗਾ, ਉਹਦੇ ਚਾਰ ਬੱਚੀਆਂ ਸੀਗੀਆਂ, ਉਹਨਾਂ ਦੇ ਪਰਿਵਾਰ ਦੇ ਕੋਈ ਗਿਆ ਨਹੀਂ ਹੋਣਾ, ਘਰ ਹਲੇ ਵੀ ਡਿੱਗਿਆ ਹੋਇਆ ਸੀਗਾ ਉਹਨਾਂ ਦਾ।
ਜੀ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੀ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਵਾ। ਅਸੀਂ ਇਹ ਕਿ ਬੇਸ਼ੱਕ ਲੋਕਾਂ ਦੇ ਉੱਪਰ ਵਿਪਤਾ ਪਈ ਆ, ਪਰ ਪੰਜਾਬ ਦਾ ਸਾਥ ਦੇਣ ਦੇ ਲਈ ਪੰਜਾਬੀ ਹੀ ਅੱਗੇ ਆਏ ਨੇ। ਮੇਰੇ ਪਿੱਛੇ ਇੱਕ ਤਸਵੀਰ ਦੇਖੋ, ਕੁਝ ਗਾਵਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਬਾਈ Mankirt Aulakh ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਇਸ ਮੌਕੇ ਸਾਡੇ ਨਾਲ ਬਾਈ Rupa Sohna ਨੇ। ਵੀਰੇ, ਜਿਹੜਾ ਤਾਂ ਤੁਸੀਂ ਉਪਰਾਲਾ ਕਰ ਰਹੇ ਹੋ, ਪਹਿਲਾਂ ਤਾਂ ਇਹਦੇ ਲਈ ਤੁਹਾਡੀ ਸ਼ਲਾਘਾ ਕਰਨੀ ਵੀ ਬਣਦੀ ਹੈ, ਧੰਨਵਾਦ ਵੀ ਹੈ, ਕਿਉਂਕਿ ਤੁਸੀਂ ਉਹਨਾਂ ਲੋਕਾਂ ਦਾ ਸਾਥ ਦੇ ਰਹੇ ਹੋ, ਉਹਨਾਂ ਲੋਕਾਂ ਦੀ ਬਾਂਹ ਫੜ ਰਹੇ ਹੋ ਜਿਹੜੇ ਇਸ ਮੌਕੇ ਵਿਪਤਾ ਦੇ ਵਿੱਚ ਨੇ।
ਨਹੀਂ ਵੀਰੇ, ਉਹ ਲੋਕ ਨੇ ਤਾਂ ਆਪਣੇ ਹੀ ਭਰਾ ਨੇ, ਭੈਣ ਭਰਾ ਸਾਰੇ ਬੱਚੇ ਜਿਵੇਂ ਹਨਾ, ਇਹ ਤਾਂ ਮੁਸੀਬਤ ਹੈ ਕਿਸੇ ਦੀ ਵੀ ਆ ਸਕਦੀ ਬਾਈ ਹਨਾ। ਆਪਾਂ ਨੂੰ ਇਸ ਚੀਜ਼ ਦਾ ਪਤਾ ਹੈ, ਮੁਸੀਬਤਾਂ ਜਦੋਂ ਆਪਾਂ ਨਿਕਲੇ ਇਹਨਾਂ ਚੋਂ, ਇਹ ਨਿਕਲੇ ਤਾਂ ਅੱਜ ਇੱਥੇ ਸੇਵਾ ਕਰ ਰਹੇ ਹਾਂ।
ਪਰ ਵੀਰੇ, ਕਹਿੰਦੇ ਆ ਕਿ ਪੈਸੇ ਤਾਂ ਬਹੁਤ ਲੋਕਾਂ ਕੋਲ ਹੁੰਦੇ ਆ, ਪੈਸੇ ਖਰਚਣ ਦੇ ਲਈ ਜਾਂ ਕਿਸੇ ਦੇ ਲਈ ਖਰਚਣ ਲਈ ਨਾ ਦਿਲ ਚਾਹੀਦਾ ਹੁੰਦਾ, ਉਹ ਦਿਲ ਕਿਸੇ ਕਿਸੇ ਦੇ ਕੋਲ ਹੀ ਹੁੰਦਾ।
ਨਹੀਂ ਨਹੀਂ ਬਾਈ, ਕਿਸੇ ਤਾਂ ਆਪਣੇ ਨਹੀਂ ਸਾਰੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ, ਕਿਸੇ ਲਈ ਨਹੀਂ ਤਾਂ ਆਪਣੇ ਹੀ ਨੇ ਸਾਰੇ, ਆਪਾਂ ਉਹਨਾਂ ਲਈ ਕਰ ਰਹੇ ਹਾਂ, ਕੋਈ ਗੱਲ ਨਹੀਂ ਏਦਾਂ।
ਜੀ।
ਚਲੋ ਜਿਨ੍ਹਾਂ ਦੀ ਜਿਵੇਂ ਜਿਵੇਂ ਸੋਚ ਹੁੰਦੀ, ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਕਿਸੇ ਨੂੰ।
ਬਿਲਕੁਲ।
ਹਾਂਜੀ।
ਅੱਛਾ ਵੀਰੇ, ਜੇਕਰ ਮੈਂ ਤੁਹਾਡੇ ਇਸ ਉਪਰਾਲੇ ਦੀ ਗੱਲ ਕਰਾਂ ਜੀ, ਜਿਵੇਂ ਅੱਜ ਤੁਸੀਂ ਗਾਵਾਂ ਲੈ ਕੇ ਆਏ ਹੋ, ਇਹ ਕਿਹੜੇ ਪਰਿਵਾਰਾਂ ਨੂੰ ਦਿੱਤੀਆਂ ਜਾਣੀਆਂ ਨੇ ਜਾਂ ਕਿਵੇਂ ਉਹ ਪਰਿਵਾਰ ਦੇ ਜਿਹੜੇ ਤੁਸੀਂ ਆਇਡੈਂਟੀਫਾਈ ਕੀਤੇ ਆ ਜੀ?
ਆਇਡੈਂਟੀਫਾਈ ਜੀ ਬਾਈ, ਪਹਿਲਾਂ ਮੈਂ ਹਫਤਾ ਪਹਿਲਾਂ ਆ ਕੇ ਗਿਆ ਸੀਗਾ ਜੀ ਹਨਾ, ਤੇ ਮੈਂ ਘਰੋਂ ਘਰੀ ਜਾ ਕੇ ਉੱਥੇ ਪਹਿਲਾਂ ਅਸੀਂ ਕੀਤਾ ਸਰਵੇ ਕੀਤਾ, ਗੱਲਬਾਤ ਕੀਤੀ, ਜੋ ਜਿਵੇਂ ਲੋੜ ਸੀ ਉਦੋਂ ਵੀ ਉਸ ਤੇ ਕਰਿਆ, ਕੈਸ਼ ਵਗੈਰਾ ਜਿਵੇਂ ਹਨਾ, ਘਰ ਗਿਰ ਗਿਆ ਸੀ ਉਵੇਂ।
ਜੀ। ਜੀ।
ਤੇ ਉੱਥੇ ਜਿਵੇਂ ਸ਼ਾਰਟ ਲਿਸਟ ਹੋਈ ਗਈ, ਉਹ ਦੱਸਿਆ ਉਹਨਾਂ ਨੇ ਵੀ ਸਾਡੇ ਪਸ਼ੂ ਇਹ ਰੁੜ ਗਏ ਕਿਸੇ ਦੇ, ਉਹ ਅਸੀਂ ਉਹ ਨਾਲ ਦੀ ਨਾਲ ਨੋਟ ਕਰ ਲਏ ਨੰਬਰ ਸਾਰਿਆਂ ਦੇ।
ਅੱਛਾ ਜੀ।
ਉਹ ਨੰਬਰ ਨੋਟ ਕੀਤੇ ਹੋਏ ਤੇ ਕੁਛ ਕੱਲ ਜਿਵੇਂ ਪਤਾ ਲੱਗਿਆ ਉਵੇਂ ਉਵੇਂ ਪਤਾ ਲੱਗਣ ਨਾਲ ਅੱਜ ਉੱਥੋਂ ਗੰਗਾ ਨਗਰ ਤੋਂ ਲੋਡ ਕਰਾ ਕੇ ਅਸੀਂ ਲੈ ਆਏ। ਤਾਂ ਉਹਨਾਂ ਨੂੰ ਆਂਦੇ ਆਂਦੇ ਅਸੀਂ ਕਾਲ ਕਰਤੀ, ਜਿਵੇਂ ਉੱਧਰੋਂ ਫਿਰੋਜ਼ਪੁਰ ਤੋਂ ਇੱਧਰ ਆਏ ਹੁਣ ਮੰਡੀ 'ਚ ਕਾਲ ਕਰਤੀ, ਉਹ ਸਾਰੇ ਪਰਿਵਾਰ ਆ ਗਏ।
ਜੀ।
ਜਿਵੇਂ ਉਹ ਬਜ਼ੁਰਗ ਲੇਡੀ ਨੇ ਦੋ ਮਾਤਾ ਉਹਨੇ ਨੇ ਉਹ ਕਾਰ 'ਚ ਬਿਠਾਈ, ਗਰਮੀ ਸੀਗੀ ਬਹੁਤ ਜ਼ਿਆਦਾ, ਤੇ ਉਹ ਉਹਨਾਂ ਦੇ ਇੱਕ ਮਾਤਾ ਦੇ ਤਾਂ ਕੋਈ ਵੀ ਨਹੀਂ ਹੈ, ਬੱਚਾ ਵੀ ਉਹਨਾਂ ਦੀ ਡੈਥ ਹੋ ਗਈ, ਨਾ ਪਰਿਵਾਰ 'ਚ ਕੋਈ ਅੱਗੇ ਪਿੱਛੇ, ਇੱਕ ਗਾਂ ਸੀਗੀ ਉਹਨਾਂ ਕੋਲ, ਉਹ ਰੁੜ ਗਈ।
ਜੀ ਜੀ। ਹੂੰ। ਹੂੰ। ਹੂੰ।
ਕਿਉਂ ਇਕੱਲੇ ਸੀਗੇ, ਆਪ ਨਿਕਲਦੇ ਗਾਂ ਨੂੰ ਕੱਢਦੇ, ਫਿਰ ਉਹਨਾਂ ਨੂੰ ਵੀ ਇੱਕ ਮੈਂ ਕਿਹਾ ਵੀ ਤੁਸੀਂ ਆਓ, ਉਹਨਾਂ ਨੂੰ ਵੀ ਦੇਣੇ ਆ।
ਜੀ। ਇਸ ਤੋਂ ਇਲਾਵਾ ਵੀਰੇ, ਮੈਂ ਕਿੰਨੇ ਕੁ ਪਰਿਵਾਰ ਨੇ ਜਿਹੜੇ ਤੁਸੀਂ ਅੱਜ ਜਿਨ੍ਹਾਂ ਦੀ ਸਹਾਇਤਾ ਕਰ ਰਹੇ ਹੋ ਜੀ, ਕੋਈ ਗਿਣਤੀ ਵਗੈਰਾ ਹੈ ਉਸ?
ਨਹੀਂ ਬਾਈ, ਗਿਣਤੀ ਤਾਂ ਕਿੱਥੇ ਹੁੰਦੀ ਹੈ ਜੀ, ਹਨਾ। ਜਿਵੇਂ ਜਿਵੇਂ ਆ ਜਾਂਦੇ ਆ ਕੋਈ, ਹੁਣ ਪੰਚਾਇਤ ਦੇ ਮਤੇ ਕਰਕੇ ਸਾਈਨ ਕਰਕੇ ਭੇਜਦੇ ਅਸੀਂ, ਉਹਨਾਂ ਦਾ ਆ ਜਾਂਦਾ ਸੀ, ਉਹਨਾਂ ਨਾਲ ਕੰਟੈਕਟ ਕਰ ਲੈਂਦੇ ਆ। ਬਸ ਉਵੇਂ ਉਵੇਂ ਚੱਲੀ ਜਾਂਦਾ ਸਾਰਾ ਇਹ।
ਵੀਰੇ, ਜਦੋਂ ਜੋ ਬੀਬੀ ਉਹਨਾਂ ਦਾ ਤੁਸੀਂ ਜ਼ਿਕਰ ਕੀਤਾ ਨਾ, ਅਸੀਂ ਪਹਿਲਾਂ ਵੀ ਦੇਖਿਆ ਇੱਥੇ ਜਦੋਂ ਖੜੇ ਸੀਗੇ ਉਹ, ਜਦੋਂ ਅਜਿਹੇ ਪਰਿਵਾਰਾਂ ਨੂੰ ਮਿਲਦੇ ਹੋ ਜੀ, ਫਿਰ ਉਸ ਤੋਂ ਬਾਅਦ ਕੀ ਗੱਲਬਾਤ ਹੁੰਦੀ ਹੈ, ਕਿਵੇਂ ਦੀਆਂ ਜਿਹੜੀਆਂ ਦੁਆਵਾਂ ਮਿਲਦੀਆਂ ਨੇ? ਕਿਉਂਕਿ ਅਸੀਂ ਵੀਡੀਓਜ਼ ਵੀ ਦੇਖੀਆਂ ਨੇ ਕਾਫੀ ਨਾ, ਕਿ ਇੱਕ ਵਾਰ ਤਾਂ ਦੇਖ ਕੇ ਬੰਦੇ ਦਾ ਮਨ ਭਰ ਜਾਂਦਾ ਵਾ ਕਿ ਕਿਹੋ ਜਿਹੇ ਹਾਲਾਤ ਬਣ ਗਏ ਨੇ।
ਹਾਂਜੀ ਵੀ ਹਾਲਾਤ ਤਾਂ ਬਣ ਗਏ, ਜਿਵੇਂ ਹੁਣ ਜਾਂਦੇ ਆ, ਮਾਤਾ ਕੱਲ ਗਲ ਲਾ ਕੇ ਰੋਣ ਲੱਗ ਗਏ ਮਾਤਾ, ਹਨਾ। ਕਹਿੰਦੇ ਪੁੱਤ ਐਵੇਂ ਕੋਈ ਆਂਦਾ ਹੀ ਨਹੀਂ। ਮੈਂ ਕਿਹਾ ਕੋਈ ਮਾਤਾ ਤੁਹਾਡੇ ਪੁੱਤ ਹੈਗੇ, ਉਹ ਆ ਰਹੇ, ਕੋਈ ਚੱਕਰ ਨਹੀਂ। ਕਹਿੰਦੇ ਬੱਚੇ ਕਹਿ ਕੇ ਚਲੇ ਜਾਂਦੇ ਆ। ਮੈਂ ਕਿਹਾ ਚਲੋ ਆਪਾਂ ਤਾਂ ਕਿਸੇ ਨੂੰ ਕਹਿਣਾ ਨਹੀਂ, ਹਨਾ ਜੀ, ਆਪਾਂ ਜੋ ਕਰ ਰਹੇ, ਮੈਂ ਕਿਹਾ ਮਾਤਾ ਉਹ ਕਰਾਂਗੇ, ਬਾਕੀ ਕਿਸੇ ਦਾ ਆਪਾਂ ਉਹ ਵਿੱਚ ਕਰਨੇ ਨਹੀਂ ਕਰ। ਤਾਂ ਉਹ ਮਾਤਾ ਬਹੁਤ ਭਾਵੁਕ ਹੋਈ, ਫਿਰ ਉਹਨੇ ਕਿਹਾ ਵੀ ਸਾਡਾ ਇੱਕ ਪਸ਼ੂ ਸੀਗਾ ਉਹ ਵੀ ਉੜ। ਮੈਂ ਕਿਹਾ ਕੋਈ ਨਹੀਂ ਜੀ, ਕੱਲ ਆਓ ਤੁਹਾਨੂੰ ਦਿੰਦੇ ਆ ਉੱਥੇ।
ਅੱਜ ਕਿੰਨੀ ਕੁ ਖੁਸ਼ੀ ਹੋਈ ਜਦੋਂ ਦੱਸਿਆ ਫਿਰ ਉਹਨਾਂ ਨੂੰ ਜੀ?
ਉਹ ਹਲੇ ਦੱਸਿਆ ਨਹੀਂ, ਮਾਤਾ ਤਾਂ ਪਹਿਲਾਂ ਹੀ ਪਹੁੰਚ ਗਈ, ਸਾਤੋਂ ਉਹਨਾਂ ਨੂੰ ਪਤਾ ਲੱਗ ਗਿਆ। ਹਲੇ ਉਹਨਾਂ ਨੂੰ ਮੈਂ ਮੁੰਡਿਆਂ ਕਹਿ ਤਾ, ਮੈਂ ਕਿਹਾ ਕਾਰ 'ਚ ਬਿਠਾਓ, ਉਹਨੂੰ ਪਤਾ ਨਹੀਂ ਵਿਚਾਰੀ ਨੂੰ, ਕਿਉਂ ਪਛਾਣ ਤਾਂ ਤੁਹਾਨੂੰ ਪਤਾ ਹੀ ਹੈ। ਹੁਣ ਉਹਨਾਂ ਨੂੰ ਮਿਲੋਗੇ ਜਦ ਹੋਗੇ ਫਿਰ ਦੇਖਦੇ ਹਾਂ ਤਾਂ।
ਬਿਲਕੁਲ ਵੀਰੇ, ਇਹ ਵੀ ਨਾ ਇੱਕ ਬੜੀ ਵਧੀਆ ਗੱਲ ਹੈ ਕਿ ਤੁਸੀਂ ਇਸ ਤਰੀਕੇ ਹੈਲਪ ਕਰ ਰਹੇ ਹੋ। ਤਾਂ ਉਦਾਸ ਚਿਹਰੇ ਦੇ ਉੱਪਰ ਹਾਸਾ ਲਿਆਉਣਾ ਬਹੁਤ ਮੁਸ਼ਕਲ ਅੱਜ ਦੇ ਸਮੇਂ ਦੇ ਵਿੱਚ। ਕਿਸੇ ਨੂੰ ਰਵਾਉਣਾ ਸੌਖਾ, ਕਿਸੇ ਨੂੰ ਹਸਾਉਣਾ ਬਹੁਤ ਔਖਾ ਹੁੰਦਾ ਜੀ।
ਬਿਲਕੁਲ, ਕੱਲ ਐਵੇਂ ਜਿਵੇਂ ਅਸੀਂ ਤੁਸੀਂ ਦੱਸ ਰਹੇ ਹੋ ਨਾ ਹਸਾਣਾ, ਉਹ ਇੱਕ ਪਰਿਵਾਰ ਸੀਗਾ, ਉਹਦੇ ਚਾਰ ਬੱਚੀਆਂ ਸੀਗੀਆਂ ਉਹਨਾਂ ਦੇ ਪਰਿਵਾਰ ਦੇ ਕੋਈ ਗਿਆ ਨਹੀਂ ਹੋਣਾ, ਘਰ ਹਲੇ ਵੀ ਡਿੱਗਿਆ ਹੋਇਆ ਸੀਗਾ ਉਹਨਾਂ ਦਾ।
ਜੀ।
ਉਹਨਾਂ ਨੇ ਇੱਕ ਸਾਈਡ ਤਰਪਾਲ ਪਾ ਕੇ, ਪੱਲੜ ਜਿਹਾ ਪਾ ਕੇ ਪਾਣੀ ਨਿਕਲਣ ਨੂੰ ਡੰਡਾ ਖੜਾ ਕਰਿਆ ਸੀ, ਪਾਣੀ ਵਾਲੇ ਦਿਨ ਨਿਕਲ ਜੇ। ਉਹਨਾਂ ਕੋਲ ਗਏ, ਉਹ ਵਿਚਾਰੀਆਂ ਨਿਆਣੇ ਵੀ ਦੇਖ ਕੇ ਰੋਣ ਲੱਗ ਗਏ ਹਨਾ। ਤੁਹਾਨੂੰ ਪਤਾ ਫਿਰ ਮਨਕੀਰਤ ਨਾਲ ਸੀ, ਉਹਨੇ ਮਨਕੀਰਤ ਨੇ ਪਹਿਲਾਂ ਤਾਂ ਬੱਚਿਆਂ ਨੂੰ ਕਹਿੰਦਾ ਬੱਚਿਆਂ ਨੂੰ ਫਿਰ 10-10 ਹਜ਼ਾਰ ਰੁਪਇਆ 20-20 ਉਹਨਾਂ ਨੂੰ ਦਿੱਤਾ, ਫਿਰ 3.5-4 ਲੱਖ ਰੁਪਏ ਪਰਿਵਾਰ ਨੂੰ ਦਿੱਤਾ ਵੀ ਉਹ ਤੁਸੀਂ ਵੀ ਘਰ ਦਾ ਕੰਮ ਸ਼ੁਰੂ ਕਰੋ। ਫਿਰ ਉਹ ਜਿਹੜਾ ਉਹਨਾਂ ਦੇ ਘਰੇ ਹਸਬੈਂਡ ਸੀ, ਪਤਾ ਨਹੀਂ ਵਿਚਾਰਾ ਕੌਣ ਹਨਾ, ਉਹਨੇ ਦੱਸਿਆ, ਕਹਿੰਦਾ ਵੀ ਬੱਚੇ ਪੜ੍ਹਾਉਣ ਜਾਣਾ ਹੁੰਦਾ, ਵੀ ਇੱਥੇ ਪਾਣੀ ਹੁੰਦਾ, ਵੀ ਸਾਨੂੰ ਤਾਂ ਕੋਈ ਨਾ ਬੱਸ ਆਉਂਦੀ ਇੱਥੇ, ਨਾ ਕੋਈ ਆਟੋ ਹੈ, ਵੀ ਜਾਣ ਨੂੰ ਦਿੱਕਤ ਆਉਂਦੀ ਹੈ। ਫਿਰ ਉਹਨਾਂ ਨੂੰ ਇੱਕ ਮੋਟਰਸਾਈਕਲ ਵੀ ਕਿਹਾ ਹੁਣ ਦੇ ਕੇ ਜਾਉਂਗੇ ਉਹਨਾਂ ਨੂੰ ਮੋਟਰਸਾਈਕਲ। ਹਾਂਜੀ, ਫਿਰ ਹੁਣ ਜਿਵੇਂ ਜਿਵੇਂ ਆਉਣਗੇ ਫਿਰ ਮੈਂ ਉਹਨਾਂ ਦਾ ਕਰਕੇ ਆਉਂਗਾ।
ਅੱਛਾ ਵੀਰੇ, ਆਖਰੀ ਸਵਾਲ ਹੈ ਜੀ, ਹੋਰ ਜੇਕਰ ਹੈਲਪ ਦੀ ਗੱਲ ਕਰਾਂ, ਕਿਸ ਤਰੀਕੇ ਦੀ ਸਹਾਇਤਾ ਜਿਹੜੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਪਰਿਵਾਰਾਂ ਦੀ, ਜਿਵੇਂ ਪਸ਼ੂਆਂ ਦਾ ਹੋ ਗਿਆ, ਘਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਤਾਂ ਕੀ ਮੇਨ ਚੀਜ਼ਾਂ ਨੇ ਜਿਹੜੀਆਂ ਮੇਨ ਦਿੱਕਤਾਂ ਤੁਹਾਨੂੰ ਲੱਗਦਾ ਕਿ ਪਹਿਲਾਂ ਇਹ ਪਹਿਲ ਦੇ ਆਧਾਰ ਤੇ ਜਿਹੜੀਆਂ ਹੱਲ ਕਰਨੀਆਂ ਪੈਣੀਆਂ ਨੇ?
ਬਈ ਪਹਿਲ ਦੇ ਆਧਾਰ ਤੇ ਇਹੀ ਹੈ, ਜਿਵੇਂ ਸਾਨੂੰ ਅਸੀਂ ਘਰੇ ਜਾਂਦੇ ਹਾਂ ਕਿਸੇ ਦੇ ਨਾ, ਪਤਾ ਲੱਗ ਜਾਂਦਾ ਵੀ ਫਰਨੀਚਰ ਖਰਾਬ ਹੈ ਕਿ ਘਰ ਹੀ ਗਿਰ ਗਿਆ। ਜਿਵੇਂ ਜਿਵੇਂ ਹੁੰਦਾ ਅਸੀਂ ਉਸ ਹਿਸਾਬ ਨਾਲ ਨਾਲ ਦੀ ਨਾਲ ਹੀ ਕੈਸ਼ ਦੇ ਦਿੰਦੇ ਹਾਂ। ਕਿਉਂ ਬਾਈ ਅੱਜ ਕਹਿ ਕੇ ਚਲੇ ਜਾਓਗੇ, ਪਰਸੋਂ ਮਹੀਨੇ ਨੂੰ ਆਉਂਗੇ, ਅਗਲਾ ਇੱਟਾਂ ਮੰਗਾਊਗਾ, ਉਹ ਕਰੂਗਾ, ਜੇ ਅਗਲੀ ਜੇਬ 'ਚ ਗੁੰਜਾਇਸ਼, ਅਗਲਾ ਜਿਵੇਂ ਮਰਜ਼ੀ ਸ਼ੁਰੂ ਕਰ ਲੇ। ਠੀਕ ਹੈ ਨੀ, ਆਪਣੇ ਹਿਸਾਬ ਨਾਲ ਦਿਹਾੜੀ ਲਾਵੇ, ਠੇਕਾ ਲਾਵੇ, ਆਪ ਲਾ ਕੇ ਕਰ ਲੇ, ਬਸ ਜੀ ਇਹ ਸਾਡਾ ਤਾਂ। ਉਹ ਬਾਈ ਨਾਲੇ ਖੜਾ ਮੈਨੂੰ ਲੱਗਦਾ ਇਹ ਤੁਸੀਂ ਸੀ ਨਾ, ਹਨਾ? ਹਾਂ ਹਾਂ, ਇਹੀ ਸੀ। ਇਹਨਾਂ ਨੂੰ ਮੋਟਰਸਾਈਕਲ ਦਾ ਕਹਿ ਕੇ, ਇਹਦੇ ਬੱਚੀਆਂ ਸੀਗੀਆਂ ਚਾਰ ਸ਼ਾਇਦ, ਹਨਾ, ਤੁਹਾਡੇ ਸੀ ਨਾ ਉਹ ਜਿਹੜਾ ਘਰ ਗਿਰਿਆ ਦਾ, ਇਹੀ ਬਾਈ ਹੈ ਉਹ।
ਅੱਛਾ। ਹਾਂਜੀ। ਅੱਛਾ ਬਾਈ ਜੀ, ਕੱਲ ਬਾਈ ਉਹਨਾਂ ਨੇ ਵਾਅਦਾ ਕੀਤਾ ਜਿਵੇਂ ਹਨਾ, ਤੇ ਉਸ ਤੋਂ ਬਾਅਦ ਅੱਜ ਸੇਵਾ ਵੀ ਇੱਕ ਹੋਰ ਆ ਗਈ ਆ। ਤਾਂ ਪਹਿਲਾਂ ਹੋਇਆ ਇਦਾਂ ਕਿ ਇੰਨੀ ਛੇਤੀ ਇਹ ਜਿਹੜੀ ਅਜਿਹੀ ਸੇਵਾ ਪਹੁੰਚ ਗਈ?
ਨਹੀਂ ਜੀ, ਪਹਿਲਾਂ ਨਹੀਂ ਇਦਾਂ ਕਦੇ।
ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਚਲੋ ਮੁਸੀਬਤ ਪਈ ਸੀ ਪਰ ਸਾਥ ਵੀ ਮਿਲ ਰਿਹਾ ਲੋਕਾਂ ਦਾ।
ਹਾਂਜੀ, ਮਿਲ ਗਿਆ ਸਰ।
ਇਹ ਤਾਂ ਬੱਚੇ ਬੜੇ ਭਾਵੁਕ ਹੋਏ, ਬਹੁਤ ਭਾਵੁਕ ਬੱਚੇ ਹੋਏ ਸੀਗੇ ਉਹਨਾਂ ਨੂੰ।
ਉਦਾਸੀ ਤਾਂ ਨਹੀਂ ਮਨ?
ਹਾਂਜੀ।
ਬਿਲਕੁਲ, ਤਾਂ ਵੀਰੇ ਇਹ ਵੀ ਬੜੀ ਵਧੀਆ ਗੱਲ ਹੈ ਜੀ, ਤੁਸੀਂ ਜਿਸ ਤਰੀਕੇ ਸੇਵਾ ਨਿਭਾ ਰਹੇ ਹੋ, ਕਿਉਂਕਿ ਆਪਣਾ ਕੰਮ ਛੱਡ ਕੇ ਨਾ ਇਸ ਤਰੀਕੇ ਆਉਣਾ ਵੀ ਬਹੁਤ ਮੁਸ਼ਕਲ ਹੁੰਦਾ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਜੋ ਉਪਰਾਲਾ ਤੁਸੀਂ ਕਰ ਰਹੇ ਹੋ ਇਹ ਇਸੇ ਤਰ੍ਹਾਂ ਜਾਰੀ ਰਹੇਗਾ ਤੇ ਤੁਸੀਂ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਤੱਕ ਪਹੁੰਚ ਕੇ ਉਹਨਾਂ ਦੀ ਬਾਂਹ ਫੜੋਗੇ ਤੇ ਉਹਨਾਂ ਨੂੰ ਫਿਰ ਤੋਂ ਗੁਜ਼ਾਰੇ ਜੋਗਾ ਜਿਹੜਾ ਕਰੋਗੇ। ਤੇ ਤੁਹਾਡਾ ਵੀ ਧੰਨਵਾਦ ਹੈ ਜੀ।
ਨਹੀਂ ਨਹੀਂ ਬਾਈ, ਸਤਿ ਸ਼੍ਰੀ ਅਕਾਲ ਜੀ।
ਤਾਂ ਬਿਲਕੁਲ ਜੀ, ਇਹ ਉਪਰਾਲਾ ਜਿਹੜਾ ਬਾਈ Mankirt Aulakh ਉਹਨਾਂ ਦੇ ਵੱਲੋਂ ਤੇ ਬਾਈ ਉਹਨਾਂ ਦੀ ਟੀਮ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ ਲਗਾਤਾਰ। ਤਾਂ ਪਿੱਛੇ ਪਸ਼ੂ ਤੁਸੀਂ ਦੇਖ ਹੀ ਸਕਦੇ ਹੋ। ਇਹਨਾਂ ਪਸ਼ੂਆਂ ਦੀ ਜੇਕਰ ਗੱਲ ਕਰੀਏ ਤਾਂ ਇਹ ਕੀਮਤ ਦੀ ਮੈਂ ਜੇਕਰ ਅੰਦਾਜ਼ਾ ਲਗਾਵਾਂ ਨਾ, ਇਹ ਜਿਹੜੇ ਗਾਵਾਂ ਤੁਸੀਂ ਦੇਖ ਰਹੇ ਹੋਵੋਗੇ ਤਾਂ ਤਕਰੀਬਨ 50 ਤੋਂ 60 ਹਜ਼ਾਰ ਰੁਪਏ ਦੇ ਵਿੱਚ ਇੱਕ ਆਮ ਪਸ਼ੂ ਜਿਹੜਾ ਮਿਲਦਾ ਵਾ, ਯਾਨੀ ਕਿ ਮਾੜੇ ਤੋਂ ਮਾੜਾ ਮੈਂ ਸ਼ਬਦ ਵਰਤ ਲਵਾਂ ਕਿ ਉਹ ਪਸ਼ੂ ਮਿਲਦਾ। ਤਾਂ ਤੁਸੀਂ ਤਸਵੀਰ ਦੇ ਵਿੱਚ ਪਸ਼ੂ ਨੇ ਜਿਹੜੇ ਉਹ ਦੇਖ ਹੀ ਸਕਦੇ ਹੋ, ਕਿਵੇਂ ਦੇ ਪਸ਼ੂ ਜਿਹੜੇ ਬਾਈ ਉਹਨਾਂ ਦੇ ਵੱਲੋਂ ਖਰੀਦ ਕੇ ਲਿਆਂਦੇ ਗਏ। ਤਾਂ ਬਾਈ ਨੇ ਕਿਹਾ ਕਿ ਗੰਗਾ ਨਗਰ ਤੋਂ ਸਪੈਸ਼ਲ ਮੰਗਾਇਆ। ਤਾਂ ਇਹ ਇੱਕ ਵੱਡੀ ਸੇਵਾ ਜਿਹੜੀ ਬਾਈ Mankirt Aulakh ਉਹਨਾਂ ਦੀ ਟੀਮ ਦੇ ਵੱਲੋਂ ਜਿਹੜੀ ਨਿਭਾਈ ਜਾ ਰਹੀ ਆ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖਦੁਲੀ।